ਤੋ ਹਰ ਸੰਦ ਦੇ ਉੱਤੇ ਸਬਸਿਡੀ ਮਿਲੇ ਤਾਂ ਮੇਰਾ ਖਿਆਲ ਲੁੱਟ ਹੀ ਖਤਮ ਹੋ ਜਾਏਗੀ।
ਜੀ ਹੂੰ
ਜਦੋਂ ਇਹ ਸਬਸਿਡੀ ਦੀ ਗੱਲ ਆਉਂਦੀ ਹੈ, ਜਿਹੜੇ ਸੰਦ ਦੇ ਉੱਤੇ ਸਬਸਿਡੀ ਦਿੰਦੇ ਦੇ ਕੇ ਤੇ ਉਹ ਢਾਈ ਲੱਖ ਦਾ ਦਿੰਦੇ ਆ ਕਿਸਾਨ ਨੂੰ, ਉਹ ਮਾਰਕੀਟ ਦੇ ਵਿੱਚੋਂ ਤਾਂ ਡੇਢ ਲੱਖ ਦਾ ਮਿਲਦਾ ਹੁੰਦਾ ਹੈ।
ਹੂੰ ਜੀ।
ਇਹ ਸਾਨੂੰ ਢਾਈ ਲੱਖ ਦਾ ਦਿੰਦੀ ਹੈ ਸਬਸਿਡੀ।
ਵੱਡੀ ਲੁੱਟ ਹੁੰਦੀ ਹੈ ਕਿਸਾਨ ਦੀ ਇੱਥੇ।
ਮੈਂ ਕਹਿੰਦਾ ਇਕੱਲਾ ਇੱਥੇ ਨਹੀਂ, ਇਹ ਤੇ ਕਿਸਾਨ ਨੂੰ ਤਾਂ ਫਾਇਦਾ ਹੁੰਦਾ ਕੋਈ ਨਹੀਂ ਉਹਦਾ ਉਹਦਾ ਨੁਕਸਾਨ ਕੀ ਹੁੰਦਾ ਹੈ?
ਜੀ। ਹੂੰ
ਅਸਲ ਕਾਰਪੋਰੇਟ ਪੱਖੀ ਫੈਸਲਾ ਇਹ।
ਹੂੰ
ਹਰ ਵਾਰੀ ਸਰਕਾਰ ਕੀ ਕਰ ਦਿੰਦੀ ਹੈ? ਪਹਿਲਾਂ ਸਾਨੂੰ ਤਵੀਆਂ ਦਿੱਤੀਆਂ, ਫਿਰ ਸਾਨੂੰ ਦੂਸਰੇ ਹਲ ਦਿੱਤੇ ਫਿਰ ਸਾਨੂੰ ਉਹ ਰੋਟਾਵੇਟਰ ਦੇਤੇ, ਫਿਰ ਸਾਨੂੰ ਹੈਪੀ ਸੀਡਰ ਦੇਤੇ, ਫਿਰ ਸਾਨੂੰ ਸੁਪਰ ਸੀਡਰ ਦੇਤੇ, ਹੈ ਨਾ?
ਹੂੰ ਜੀ। ਹੂੰ ਜੀ।
ਹੁਣ ਜਿਹੜਾ ਬਾਰਾਂ ਜਾਂ ਚੌਦਾਂ ਤਵੀਆਂ ਪੈਂਤੀ ਹਾਰਸ ਪਾਵਰ ਦਾ ਟਰੈਕਟਰ ਖਿੱਚਦਾ ਸੀ, ਉਹ ਟਰੈਕਟਰ ਅੱਜ ਸੁਪਰ ਸੀਡਰ ਨਹੀਂ ਖਿੱਚਦਾ।
ਜੀ। ਜੀ।
ਹੌਲੀ ਹੌਲੀ ਸਾਨੂੰ ਸਰਕਾਰਾਂ ਨੇ ਸੁਪਰ ਸੀਡਰ ਜਦੋਂ ਦੇਣਾ ਸ਼ੁਰੂ ਕੀਤਾ ਤੇ ਸਾਡੇ ਕਿਸਾਨਾਂ ਦੀ ਮਜਬੂਰੀ ਬਣੀ ਵੀ ਜੇ ਅਸੀਂ ਸੁਪਰ ਸੀਡਰ ਨਾਲ ਵਾਹਣ ਬੀਜਣਾ ਹੈ ਤਾਂ ਫਿਰ ਸਾਨੂੰ ਟਰੈਕਟਰ ਵੱਡਾ ਚਾਹੀਦਾ ਹੈ।
ਹੂੰ ਜੀ।
ਸਾਡੇ ਪਹਿਲੇ ਵਧੀਆ ਕੰਡੀਸ਼ਨ 'ਚ ਚੱਲਦੇ ਟਰੈਕਟਰ ਇਹਨਾਂ ਨੇ ਕੁਆੜ ਕਰਾਏ ਔਰ ਸਾਨੂੰ ਮਜਬੂਰ ਕੀਤਾ ਬਾਰਾਂ ਬਾਰਾਂ ਗਿਆਰਾਂ ਗਿਆਰਾਂ ਲੱਖ ਰੁਪਈਆ ਲਾ ਕੇ ਹੋਰ ਟਰੈਕਟਰ ਲੈ ਕੇ ਆਉਣ ਲਈ।
ਹੂੰ ਹੂੰ।